ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਵਿੱਚ ਕਸ਼ਮੀਰੀ ਪੰਡਤਾਂ ਦੀ ਪੁਕਾਰ, ਸੁਚੱਜੇ ਕਵੀ ਦੇ ਜੋ ਬੋਲ ਨੇ, ਆਪਾਂ ਸਾਂਝੇ ਕਰੀਏ। ਕੀਤੀ ਅਰਜ਼ ਕਸ਼ਮੀਰ ਦੇ ਪੰਡਤਾਂ ਨੇ, ਦਾਤਾ ਸਭਾ ਸਾਡੀ ਚੁੱਕਣੀ ਚਾਹੀਦੀ ਏ। ਗੁੱਡੀ ਜ਼ੁਲਮ ਦੀ ਪਹੁੰਚ ਗਈ ਹੱਦ ਉੱਤੇ, ਹੁਣ ਇੱਕ ਹੱਥ ਮੁੱਕਣੀ ਚਾਹੀਦੀ ਏ। ਲੱਜ ਪਾਪ ਦੀ ਦੂਰ ਤੱਕ ਅੱਪੜ ਗਈ, ਕਿਸੇ ਤਰ੍ਹਾਂ ਇਹ ਟੁੱਟਣੀ ਚਾਹੀਦੀ ਏ। ਦਰਦ ਭਰੀ ਦੁਖਿਆਰਿਆਂ ਦੀ ਕਥਾ ਸੁਣ ਕੇ ਅੱਖਾਂ ਗਿੱਲੀਆਂ ਹੋਈਆਂ ਹਜ਼ੂਰ ਦੀਆਂ। ਦਰਦ ਭਰੀ ਦੁਖਿਆਰਿਆਂ ਦੀ ਕਥਾ ਸੁਣ ਕੇ ਅੱਖਾਂ ਗਿੱਲੀਆਂ ਹੋਈਆਂ ਹਜ਼ੂਰ ਦੀਆਂ। ਚੋਖੇ ਚਿਰ ਤੀਕ ਨੀਵੀਂ ਪਾਈ ਰੱਖੀ, ਸੋਚ ਲਏ ਰਹੇ ਨੇ ਕੋਈ ਸੋਚਾਂ ਦੂਰ ਦੀਆਂ, ਸੋਚ ਰਹੇ ਨੇ ਸੋਚਾਂ ਕੋਈ ਦੂਰ ਦੀਆਂ। ਕੰਢੇ ਬੈਠ ਕੇ ਹੋਰ ਨਾ ਦੇਖ ਸਕੇ ਇਹ ਮਨਸੂਚੀਆਂ ਡੁੱਬਦੇ ਪੂਰ ਦੀਆਂ। ਮੂੰਹ 'ਤੇ ਵੇਖ ਕੇ ਸੋਚ ਇਰਾਦਿਆਂ ਦੀ, ਮੂੰਹ 'ਤੇ ਵੇਖ ਕੇ ਸੋਚ ਇਰਾਦਿਆਂ ਦੀ, ਗਈਆਂ ਸੂਲੀਆਂ ਡੋਲ ਮਨਸੂਰ ਦੀਆਂ। ਆ ਗਈ ਝੁਣਝੁਣੀ ਧਰਮ ਦੇ ਧੌਲ ਤਾਈਂ, ਧਰਤੀ ਉਹਦੇ ਸਿੰਗਾਂ 'ਤੇ ਹਿੱਲ ਪਈ। ਆ ਗਈ ਝੁਣਝੁਣੀ ਧਰਮ ਦੇ ਧੌਲ ਤਾਈਂ, ਧਰਤੀ ਉਹਦੇ ਸਿੰਗਾਂ 'ਤੇ ਹਿੱਲ ਪਈ। ਹੌਂਕੇ ਨਿਕਲ ਗਏ ਕਾਲੇ ਅੰਬਰਾਂ ਦੇ, ਠੰਡੀ ਵਾ ਕਸ਼ਮੀਰ ਵਿੱਚ ਚੱਲ ਪਈ। ਤਦੋਂ ਆ ਕੇ ਬੈਠ ਗਏ ਪਿਤਾ ਦੀ ਗੋਦ ਅੰਦਰ, ਤਦੋਂ ਆ ਕੇ ਬੈਠ ਗਏ ਪਿਤਾ ਦੀ ਗੋਦ ਅੰਦਰ। ਲੱਗੇ ਕਹਿਣ, ਦਾਦਾ ਜੀ ਕੀ ਵਿਚਾਰਦੇ ਹੋ? ਪੱਕੇ ਸੱਚ ਦੇ ਡੂੰਘੇ ਸਮੁੰਦਰਾਂ ਵਿੱਚ ਕਿਹੜੀਆਂ ਡੁੱਬੀਆਂ ਡੂੰਘੀਆਂ ਮਾਰਦੇ ਹੋ? ਪੁੱਟ ਕੇ ਡੂੰਘੀਆਂ ਦਲੀਲਾਂ ਦੀ ਨੀਂਹ ਵੱਢੀ, ਪੁੱਟ ਕੇ ਡੂੰਘੀਆਂ ਦਲੀਲਾਂ ਦੀ ਨੀਂਹ ਵੱਢੀ, ਪੁੱਟ ਕੇ ਡੂੰਘੀਆਂ ਦਲੀਲਾਂ ਦੀ ਨੀਂਹ ਵੱਢੀ, ਕਿਹੜੇ ਕੌਮ ਦੇ ਮਹਿਲ ਉਸਾਰਦੇ ਹੋ? ਪਿਤਾ ਕਿਹਾ, ਚੰਨਾ, ਕਈ ਨਿਰਦੋਸ਼ੀਆਂ ਦੀ ਮੈਂ ਤਕਦੀਰ ਮਿਟਾਉਣ ਲਈ ਸੋਚਦਾ ਹਾਂ। ਖਿੱਚੀ ਹੋਈ ਜੋ ਉੱਚਿਆਂ ਨੀਵਿਆਂ ਵਿੱਚ ਉਹ ਲਕੀਰ ਮਿਟਾਉਣ ਦੀ ਸੋਚਦਾ ਹਾਂ। ਮੇਰੇ ਪਿਆਰੇ, ਇਸ ਡਿੱਗੇ ਹੋਏ ਦੇਸ਼ ਉੱਤੋਂ ਕਿਵੇਂ ਭਾਰ ਗੁਲਾਮੀ ਦਾ ਲਾਹੀਦਾ ਏ, ਇਹਦੇ ਵਾਸਤੇ ਕਿਸੇ ਮਰਜੀਵੜੇ ਜਾਂ ਧਰਮਾਤਮਾ ਦਾ ਸੀਸ ਚਾਹੀਦਾ ਏ। ਪੁੱਤਰ ਦਾ ਸੀ ਇਹ ਇਮਤਿਹਾਨ, ਇਹ ਗੱਲ ਤੋਂ ਪੁੱਤਰ ਦਾ ਸੀ ਇਹ ਇਮਤਿਹਾਨ, ਇਹ ਪਰਖ ਸੀ ਬਾਪ ਦੀ। ਜੋਤ ਨਾਨਕ ਦੀ ਸੀ ਰਹੀ ਮਜ਼ਲੂਮਾਂ ਨੂੰ ਭਾਂਪਦੀ, ਜੋਤ ਨਾਨਕ ਦੀ ਰਹੀ ਸੀ ਮਜ਼ਲੂਮਾਂ ਨੂੰ ਭਾਂਪਦੀ। ਬਾਪੂ ਨੇ ਗੱਲ ਸਮਝੀ, ਪੁੱਤਰ ਮੁਸਕਾਇਆ, ਕਲੀਆਂ 'ਚ ਜਾਨ ਪਈ, ਫੁੱਲਾਂ ਦਾ ਰੰਗ ਲਹਿਰਾਇਆ। ਬਾਪੂ ਨੇ ਖੁੱਲ੍ਹੇ ਸ਼ਬਦਾਂ ਵਿੱਚ ਫਰਮਾਇਆ, ਇਹ ਖੂਨ ਮੰਗਦੇ ਨੇ, ਬਲੀਦਾਨ ਮੰਗਦੇ ਨੇ। ਪੁੱਤ ਕਹਿੰਦਾ, ਮੈਨੂੰ ਪਤਾ ਏ ਮੇਰੇ ਬਾਪ ਦੀ ਜਾਨ ਮੰਗਦੇ ਨੇ, ਜੇ ਖੂਨ ਮੰਗਦੇ ਨੇ ਜ਼ੋਰਾਂ ਦੇ ਨਾਲ ਰੁੜ੍ਹੇਗਾ, ਇਸ ਦਰ 'ਤੇ ਆਇਆ ਕੋਈ ਵੀ ਖਾਲੀ ਨਹੀਂ ਮੁੜੇਗਾ। ਇਹ ਸੋਚ ਵਿਚਾਰ ਕਿਹੜੀ ਸੰਤੁਸ਼ਟ ਹੈ ਬਾਪੂ ਆਤਮਾ ਦੀ? ਇਸ ਸੋਚ ਵਿੱਚ ਕਿਹੜੀ ਸੋਚ ਹੈ ਬਾਪੂ ਆਤਮਾ ਦੀ? ਮੇਰੇ ਬਾਪੂ ਨਾਲੋਂ ਕੌਣ ਹੈ ਵੱਡਾ ਤੇ ਹੋਰ ਕੌਣ ਹੈ ਕੋਈ ਧਰਮਾਤਮਾ ਜੀ? ਰੱਬੀ ਫੈਸਲੇ ਨੂੰ ਸੁਣ ਜਾਂ ਪੁੱਤ ਕੋਲੋਂ, ਰੱਬੀ ਫੈਸਲੇ ਨੂੰ ਸੁਣ ਜਾਂ ਪੁੱਤ ਕੋਲੋਂ, ਮਸਤੀ ਵਿੱਚ ਮੇਰਾ ਅੰਗ ਪਾ ਲਾਇਆ। ਚੜ੍ਹੀਆਂ ਲਾਲੀਆਂ ਮੂੰਹ ਤੇ ਮਣਾਂ ਮੂੰਹੀਂ, ਚੜ੍ਹੀਆਂ ਲਾਲੀਆਂ ਮੂੰਹ ਤੇ ਮਣਾਂ ਮੂੰਹੀਂ, ਰੱਜਵਾਂ ਮੱਥੇ ਤੇ ਰੱਬੀ ਜਲਾਲ ਆਇਆ। ਤੇ ਝੱਖੜ ਝੱਲ ਪਏ ਅੰਬਰ ਹਾਅ ਮਾਰੀ, ਝੱਖੜ ਝੱਲ ਪਏ ਅੰਬਰ ਹਾਅ ਮਾਰੀ, ਧਰਤੀ ਡੋਲ ਗਈ ਜਿਵੇਂ ਭੂਚਾਲ ਆਇਆ। ਹੋਇਆ ਫੇਰ ਜੋ ਚਾਂਦਨੀ ਚੌਂਕ ਅੰਦਰ, ਮੇਰੀ ਕਲਮ ਉਹ ਭੇਦ ਨਾ ਦੱਸ ਸਕਦੀ। ਹੋਇਆ ਫੇਰ ਜੋ ਚਾਂਦਨੀ ਚੌਂਕ ਅੰਦਰ, ਮੇਰੀ ਕਲਮ ਉਹ ਭੇਦ ਨਾ ਦੱਸ ਸਕਦੀ। ਤੁਸੀਂ ਪੁੱਛ ਲਓ ਆਪ ਇਤਿਹਾਸ ਕੋਲੋਂ, ਅੱਗੋਂ ਮੇਰੀ ਜ਼ਬਾਨ ਨਹੀਂ ਬੋਲ ਸਕਦੀ, ਅੱਗੋਂ ਮੇਰੀ ਜ਼ਬਾਨ ਨਹੀਂ ਬੋਲ ਸਕਦੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।